ਬਠਿੰਡਾ ਦੇ ਬੱਸ ਸਟੈਂਡ ਨੂੰ ਬਾਹਰ ਲੈ ਕੇ ਜਾਣ ਦੀ ਗੱਲ ਤੋਂ ਬਾਅਦ ਲਗਾਤਾਰ ਬਠਿੰਡਾ ਦੇ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਅੱਜ ਫੇਰ ਬਠਿੰਡਾ ਦੇ ਲੋਕਾਂ ਵੱਲੋਂ ਲੋਕਾਂ ਨੂੰ ਜਾਗਰੂਕ ਕਰਦੇ ਹੋਏ ਮੰਗ ਰੱਖੀ ਗਈ ਕਿ ਬਠਿੰਡੇ ਤੋਂ ਬੱਸ ਸਟੈਂਡ ਬਾਹਰ ਨਹੀਂ ਜਾਣਾ ਚਾਹੀਦਾ। ਜੇਕਰ ਬਠਿੰਡੇ ਤੋਂ ਬੱਸ ਸਟੈਂਡ ਬਾਹਰ ਜਾਂਦਾ ਹੈ ਤੇ ਲੋਕਾਂ ਦੀਆਂ ਜੇਬਾਂ ਵੀ ਕੱਟੀਆਂ ਜਾਣਗੀਆਂ, ਕਿਉਂਕਿ ਕਰੀਬ 7 ਤੋਂ 9 ਕਿਲੋਮੀਟਰ ਦੂਰ ਬੱਸ ਸਟੈਂਡ ਜਾਵੇਗਾ ਅਤੇ ਲੋਕਾਂ ਨੂੰ ਆਉਣਾ ਜਾਣਾ ਬਹੁਤ ਹੀ ਮੁਸ਼ਕਿਲ ਹੋ ਜਾਵੇਗਾ। ਇਹ ਬੱਸ ਸਟੈਂਡ ਬਠਿੰਡਾ ਵਿਖੇ ਹੀ ਰਹਿਣਾ ਚਾਹੀਦਾ ਹੈ।
ਅੱਜ ਅਸੀਂ ਜਿਹੜੀ ਲਗਾਤਾਰ ਤਾਂ ਜਿਹੜਾ 1 ਮਹੀਨੇ ਤੋਂ 7 ਦਿਨ ਤੋਂ ਜਿਹੜਾ ਸਾਡਾ ਧਰਨਾ ਚੱਲ ਰਿਹਾ ਹੈਗਾ, ਉਹਦੀ ਲਗਾਤਾਰ ਤੇ ਰੋਜ਼ ਅਸੀਂ ਕੋਈ ਪ੍ਰੋਗਰਾਮ ਕਰਦੇ ਆ। ਪਿੰਡਾਂ 'ਚ ਪ੍ਰੋਗਰਾਮ, ਮੀਟਿੰਗਾਂ ਹੋ ਰਹੀਆਂ, ਸ਼ਹਿਰ 'ਚ ਮੁਹੱਲਿਆਂ 'ਚ ਮੀਟਿੰਗਾਂ ਹੋ ਰਹੀਆਂ। ਉਹਦੇ 'ਚ ਅਸੀਂ ਜਾਗਰਤ ਕਰਨ ਵਾਸਤੇ ਲੋਕਾਂ ਨੂੰ ਨਵਾਂ ਪ੍ਰੋਗਰਾਮ ਦਿੰਦੇ ਰਹਿੰਦੇ ਆ। ਅੱਜ ਅਸੀਂ ਬੱਸ ਸਟੈਂਡ ਤੇ ਬਾਹਰਲੇ ਪਾਸੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਤੇ ਆਪਣਾ ਜਿਹੜਾ ਬਠਿੰਡੇ ਦਾ ਪੋਸਟਰ ਹੈ, ਜਿਹੜਾ ਬੱਸ ਸਟੈਂਡ ਦੇ ਬਾਹਰ ਲਿਜਾਣ ਦੇ ਵਿਰੋਧ 'ਚ ਜਿਹਦੇ ਵਿੱਚ ਸਾਰੀ ਚੀਜ਼ ਦਰਜ ਹੈ, ਉਹ ਅਸੀਂ ਪੋਸਟਰ ਹੈ ਜਿਹੜਾ ਲੋਕਾਂ ਨੂੰ ਵੰਡ ਰਹੇ ਹਾਂ ਤਾਂ ਕਿ ਜਿਹੜੀ ਹਰ ਗੱਲ ਹੈ ਲੋਕਾਂ ਤੱਕ ਪਹੁੰਚ ਸਕੇ।
ਦਿਨੋਂ ਦਿਨ ਸਾਡਾ ਸੰਘਰਸ਼ ਦੇ ਵਿੱਚ ਸੰਗਤ ਜੁੜਦੀ ਜਾ ਰਹੀ ਹੈ। ਅੱਜ ਮੈਡੀਕਲ ਪ੍ਰੈਕਟੀਸ਼ਨਰ ਜਿਹੜੀ ਐਸੋਸੀਏਸ਼ਨ ਸੀ, ਅੱਜ ਉਹਨਾਂ ਨੇ ਸਾਨੂੰ ਆ ਕੇ ਸਮਰਥਨ ਦਿੱਤਾ। ਉਹਨਾਂ ਨੇ ਕਿਹਾ ਵੀ ਸਾਰੇ ਬਠਿੰਡੇ ਜ਼ਿਲ੍ਹੇ ਦੇ ਜਿੰਨੇ ਮੈਡੀਕਲ ਪ੍ਰੈਕਟੀਸ਼ਨਰ ਨੇ, ਅਸੀਂ ਸਾਰੇ ਹੰਭਲਾ ਮਾਰ ਕੇ ਤੁਹਾਡੇ ਨਾਲ ਹੈ। ਅਸੀਂ ਬੱਸ ਸਟੈਂਡ ਨੂੰ ਕਿਸੇ ਹਾਲਤ ਦੇ ਵਿੱਚ ਵੀ ਬਾਹਰ ਨਹੀਂ ਜਾਣ ਦੇਵਾਂਗੇ। ਦਿਨੋਂ ਦਿਨ, ਦਿਨੋਂ ਦਿਨ ਇਹ ਸੰਘਰਸ਼ ਤਿੱਖਾ ਹੁੰਦਾ ਜਾਂਦਾ ਹੈ। ਮੈਂ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਇਹ ਸਰਕਾਰ ਦੇ ਜਿਹੜੇ ਗਲਤ ਫੈਸਲੇ ਨੇ, ਉਹਨਾਂ ਦਾ ਡਟ ਕੇ ਵਿਰੋਧ ਕਰੋ। ਜਿਹੜਾ ਵੀ ਮਰਜ਼ੀ ਸਰਕਾਰ ਇਹ ਗਲਤ ਫੈਸਲਾ ਕਰੀ ਜਾਂਦੀ ਹੈ, 7 ਕਿਲੋਮੀਟਰ ਦੂਰ, ਜਿਹੜਾ ਕਿ ਕਿਸੇ ਹਾਲਤ ਦੇ ਵਿੱਚ ਵੀ ਵਾਜਬ ਹੀ ਨਹੀਂ ਹੈਗਾ। ਇਸੇ ਬੱਸ ਸਟੈਂਡ ਨੂੰ ਬਹੁਤ ਵਧੀਆ ਲੋਕੇਸ਼ਨ ਦੇ ਵਿੱਚ ਬਹੁਤ ਵਧੀਆ ਬਣਾ ਸਕਦੇ ਆ, ਚਾਰ ਮੰਜ਼ਲੀਆਂ ਨੂੰ ਬਣਾ ਦੇਣ, ਇਹ ਕੋਈ ਸਾਰਾ ਟੰਟਾ ਹੀ ਖਤਮ ਹੋ ਜੇ। ਇਹੀ ਬਹੁਤ ਵਧੀਆ ਬੱਸ ਸਟੈਂਡ ਲੋਕੇਸ਼ਨ ਦੇ ਵਿੱਚ ਹੈ, ਹਰ ਫੈਸਿਲਿਟੀ ਇਹਦੇ ਨਾਲ ਹੈ। ਦਿਨੋਂ ਦਿਨ ਇਹਦਾ ਸੰਘਰਸ਼ ਤਿੱਖਾ ਹੋ ਰਿਹਾ ਹੈ, ਜੇ ਸਰਕਾਰ ਨੇ ਕੋਈ ਫੈਸਲਾ ਨਾ ਲਿੱਤਾ ਤਾਂ।